ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ Punjabi news 'ਚ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਹਜੇ ਨਹੀਂ ਪਰਤਿਆ ਮੌਨਸੂਨ, ਆਈਐਮਡੀ ਵੱਲੋਂ ਮੌਲੇਦਾਰ ਮੀਂਹ ਪੈਣ ਦੀ ਚੇਤਾਵਨੀ ਕੀਤੀ ਗਈ ਜਾਰੀ। ਪੰਜਾਬ ਸਰਕਾਰ ਨੇ ਕੇਂਦਰ ਨੂੰ ਕਰਜ਼ਾ ਲਿਮਟ ਵਧਾਉਣ ਲਈ ਲਿਖੀ ਚਿੱਠੀ, ਦਸ ਹਜ਼ਾਰ ਕਰੋੜ ਵਧਾਉਣ ਦੀ ਕੀਤੀ ਮੰਗ। ਪੰਜਾਬ ਦੇ ਬਿਜਲੀ ਮੰਤਰੀ ਦਾ ਪੀਐਸਪੀਸੀਐਲ ਮੁਲਾਜ਼ਮਾਂ ਨੂੰ ਸਖਤ ਹੁਕਮ ਜਾਰੀ, ਬਿਜਲੀ ਚੋਰੀ ਰੋਕਣ ਲਈ ਸੂਬੇ ਭਰ 'ਚ ਵਿਸ਼ੇਸ਼ ਚੈਕਿੰਗ ਦੇ ਦਿੱਤੇ ਨਿਰਦੇਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਦੇਸ਼ ਭਰ ਦੇ ਕਈ ਸੂਬਿਆਂ 'ਚ ਮੀਂਹ ਦਾ ਦੌਰ ਜਾਰੀ ਹੈ। ਭਾਰਤ ਮੌਸਮ ਵਿਭਾਗ ਨੇ ਅਜੇ ਵੀ ਮੀਂਹ ਤੋਂ ਰਾਹਤ ਨਾ ਮਿਲਣ ਦੀ ਚੇਤਾਵਨੀ ਦਿੱਤੀ ਹੈ। ਜੇਕਰ ਗੱਲ ਦਿੱਲੀ ਐਨਸੀਆਰ ਦੀ ਕੀਤੀ ਜਾਏ ਤਾਂ ਇੱਥੇ ਪਿਛਲੇ ਕਈ ਦਿਨਾਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ, ਜਿਸ ਨਾਲ ਮੌਸਮ ਖੁਸ਼ਨੁਮਾ ਬਣਿਆ ਹੋਇਆ ਹੈ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲੀ ਹੈ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਲੇਦਾਰ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਮੌਸਮ ਵਿਭਾਗ ਅਨੁਸਾਰ ਨੌ ਤੋਂ ਤੇਰਾਂ ਸਤੰਬਰ ਦਰਮਿਆਨ ਦਿੱਲੀ 'ਚ ਹਲਕਾ ਮੀਂਹ ਪਵੇਗਾ, ਨਾਲ ਹੀ ਆਸਮਾਨ ਦੇ ਵਿੱਚ ਬੱਦਲ ਛਾਏ ਰਹਿਣਗੇ। ਇਸ ਦੌਰਾਨ ਵੱਧ ਤੋਂ ਵੱਧ ਤਾਪਮਾਨ ਪੈਂਤੀ ਤੋਂ ਛੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਚੌਵੀ ਤੋਂ ਛੱਬੀ ਡਿਗਰੀ ਤੱਕ ਰਹਿ ਸਕਦਾ ਹੈ। ਉੱਤਰ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ ਦਸ ਅਤੇ ਗਿਆਰਾਂ ਸਤੰਬਰ ਨੂੰ ਬਾਂਦਾ, ਚਿੱਤਰਕੂਟ, ਕੌਸ਼ਾਂਬੀ, ਪ੍ਰਯਾਗਰਾਜ, ਫਤਿਹਪੁਰ, ਪ੍ਰਤਾਪਗੜ੍ਹ, ਸੋਨਭੱਦਰ, ਰਾਏਬਰੇਲੀ, ਅਮੇਠੀ, ਹਮੀਰਪੁਰ, ਮੋਹਬਾ, ਝਾਂਸੀ ਤੇ ਆਲੇ ਦੁਆਲੇ ਦੇ ਖੇਤਰਾਂ 'ਚ ਮੌਲੇਦਾਰ ਮੀਂਹ ਪੈਣ ਦੀ ਸੰਭਾਵਨਾ ਦੱਸੀ ਹੈ। ਮੌਸਮ ਵਿਭਾਗ ਨੇ ਕੁਝ ਜ਼ਿਲ੍ਹਿਆਂ 'ਚ ਗਿਆਰਾਂ ਤੋਂ ਬਾਰਾਂ ਸਤੰਬਰ ਤੱਕ ਮੌਲੇਦਾਰ ਮੀਂਹ ਦੀ ਵੀ ਸੰਭਾਵਨਾ ਜਤਾਈ ਹੈ। ਉਧਰ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਅੱਗੇ ਚਾਲੂ ਵਿੱਤੀ ਸਾਲ ਦੌਰਾਨ ਕਰਜ਼ੇ ਦੀ ਸੀਮਾ ਵਧਾਉਣ ਦੀ ਮੰਗ ਰੱਖੀ ਹੈ। ਸਰਕਾਰ ਨੇ ਕਰਜ਼ਾ ਸੀਮਾ ਦਸ ਹਜ਼ਾਰ ਕਰੋੜ ਰੁਪਏ ਵਧਾਉਣ ਦੀ ਮੰਗ ਕੀਤੀ ਹੈ। ਇਸ ਦੇ ਲਈ ਸਰਕਾਰ ਦੇ ਵੱਲੋਂ ਵਿੱਤ ਮੰਤਰਾਲੇ ਨੂੰ ਪੱਤਰ ਲਿਖਿਆ ਗਿਆ ਸੀ। ਵਿੱਤੀ ਸੰਕਟ ਦਾ ਸਾਹਮਣਾ ਕਰ ਰਹੀ ਸਰਕਾਰ ਨੇ ਪੱਤਰ ਦੇ ਵਿੱਚ ਆਪਣੇ ਖਰਚਿਆਂ ਦਾ ਹਵਾਲਾ ਦਿੱਤਾ ਹੈ। ਸਰਕਾਰ ਨੂੰ ਲੱਗਦਾ ਹੈ ਕਿ ਮੌਜੂਦਾ ਸਾਲਾਨਾ ਉਧਾਰ ਸੀਮਾ ਮੌਜੂਦਾ ਵਿੱਤੀ ਸਾਲ ਨੂੰ ਕਵਰ ਨਹੀਂ ਕਰੇਗੀ। ਸਰਕਾਰ ਹੋਰ ਕਰਜ਼ੇ ਚੁੱਕ ਕੇ ਆਪਣੇ ਖਰਚੇ ਪੂਰੇ ਕਰਨਾ ਚਾਹੁੰਦੀ ਹੈ। ਵਿੱਤੀ ਸੰਕਟ ਦਾ ਸਾਹਮਣਾ ਕਰ ਰਹੀ ਸਰਕਾਰ ਨੇ ਪੱਤਰ ਦੇ ਵਿੱਚ ਆਪਣੇ ਖਰਚਿਆਂ ਦਾ ਹਵਾਲਾ ਦਿੱਤਾ ਹੈ। ਸਰਕਾਰ ਨੂੰ ਲੱਗਦਾ ਹੈ ਕਿ ਇਸ ਸਾਲ ਨੂੰ ਕਵਰ ਨਹੀਂ ਕਰ ਕਰਿਆ ਜਾ ਸਕੇਗਾ। ਰਾਜ ਸਰਕਾਰ ਨੇ ਪੱਤਰ ਦੇ ਵਿੱਚ ਦਲੀਲ ਦਿੱਤੀ ਹੈ ਕਿ ਉਸ ਨੂੰ ਪਿਛਲੀਆਂ ਸਰਕਾਰਾਂ ਤੋਂ ਕਰਜ਼ਾ ਵਿਰਾਸਤ ਦੇ ਵਿੱਚ ਮਿਲਿਆ ਹੈ, ਜਿਸ ਨੂੰ ਵਾਪਸ ਕੀਤਾ ਜਾਣਾ ਹੈ। ਪੰਜਾਬ ਸਰਕਾਰ ਵੱਲੋਂ ਉਨੱਤਰ ਹਜ਼ਾਰ ਅੱਠ ਸੌ ਸਤਾਹਠ ਕਰੋੜ ਰੁਪਏ ਦਾ ਕਰਜ਼ਾ ਚੁਕਾਇਆ ਜਾਣਾ ਹੈ। ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਅਧਿਕਾਰੀਆਂ ਨੂੰ ਪੂਰੇ ਸੂਬੇ 'ਚ ਵਿਸ਼ੇਸ਼ ਚੈਕਿੰਗ ਕਰਨ ਦੇ ਸਖਤ ਨਿਰਦੇਸ਼ ਦਿੱਤੇ ਨੇ, ਤਾਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਤਹਿਤ ਬਿਜਲੀ ਚੋਰੀ ਨੂੰ ਰੋਕਿਆ ਜਾ ਸਕੇ। ਇੱਥੇ ਜਾਰੀ ਇੱਕ ਬਿਆਨ 'ਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਊਰਜਾ ਦੀ ਸੰਭਾਲ ਨੂੰ ਉਤਸ਼ਾਹਿਤ ਕਰਨ ਤੇ ਬਿਜਲੀ ਚੋਰੀ ਨੂੰ ਰੋਕਣ ਲਈ ਵਚਨਬੱਧ ਹੈ। ਸਰਕਾਰ ਨੂੰ ਹੋਣ ਵਾਲੇ ਮਲੀਏ ਦੇ ਘਾਟੇ ਨੂੰ ਰੋਕਣ ਲਈ ਨਿਯਮਤ ਤੌਰ ਤੇ ਵਿਸ਼ੇਸ਼ ਚੈਕਿੰਗ ਜ਼ਰੂਰੀ ਹੈ। ਬਿਜਲੀ ਚੋਰੀ ਦੀ ਚੈਕਿੰਗ ਨਾਲ ਸੂਬੇ ਦੇ ਨਿਯਮਤ ਬਿਜਲੀ ਖਪਤਕਾਰਾਂ ਨੂੰ ਬਿਹਤਰ ਸੇਵਾਵਾਂ ਵੀ ਯਕੀਨੀ ਬਣਾਈਆਂ ਜਾਣਗੀਆਂ। ਬਿਜਲੀ ਮੰਤਰੀ ਨੇ ਸੰਬੰਧਿਤ ਪੀਐਸਪੀਸੀਐਲ ਦੇ ਅਧਿਕਾਰੀਆਂ ਨੂੰ ਚੈਕਿੰਗ ਬਾਰੇ ਰੋਜ਼ਾਨਾ ਆਧਾਰ ਤੇ ਰਿਪੋਰਟ ਦੇਣ ਲਈ ਕਿਹਾ। ਉਹਨਾਂ ਸਪਸ਼ਟ ਕਿਹਾ ਕਿ ਘਰੇਲੂ, ਵਪਾਰਕ, ਖੇਤੀਬਾੜੀ ਤੇ ਉਦਯੋਗਿਕ ਸਮੇਤ ਸਾਰੇ ਬਿਜਲੀ ਕੁਨੈਕਸ਼ਨਾਂ ਦੀ ਜਾਂਚ ਕੀਤੀ ਜਾਏ। ਨਵੇਂ ਬਣ ਰਹੇ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਵਿੱਚ ਆ ਰਹੀ ਜ਼ਮੀਨ ਅਕਵਾਇਰ ਕਰਨ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਪੇਜੋਚੱਕ ਦੇ ਰਹਿਣ ਵਾਲੇ ਕਿਸਾਨ ਕੁਲਵੰਤ ਸਿੰਘ ਨੇ ਦੱਸਿਆ ਕਿ ਉਸ ਦੀ ਜ਼ਮੀਨ ਜੋ ਕਿ ਨਵੇਂ ਬਣ ਰਹੇ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਵਿੱਚ ਆਉਂਦੀ ਹੈ ਤੇ ਇਸ ਜ਼ਮੀਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲਦਾਰ ਬੂਟੇ ਲੱਗੇ ਹੋਏ ਨੇ। ਉਹਨਾਂ ਸੰਬੰਧਿਤ ਵਿਭਾਗ ਤੇ ਸਰਕਾਰ ਕੋਲੋਂ ਮੰਗ ਕਰਦਿਆਂ ਕਿਹਾ ਕਿ ਸੰਬੰਧਿਤ ਵਿਭਾਗ ਮੇਰੀ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਮੈਨੂੰ ਮੇਰੀ ਖੇਤ ਦੇ ਵਿੱਚ ਲੱਗੇ ਬਾਗ ਦਾ ਮੁਆਵਜ਼ਾ ਦੇਵੇ।
ਪੈਲੀ ਮੇਰੀ ਮਾੜੀ ਬੁੱਚਿਆਂ 'ਚ, ਜੋ ਕਿ ਮੇਰਾ ਦਸ ਤੋਂ
ਉਹਨਾਂ ਕਿਹਾ ਕਿ ਉਹ ਜੇਕਰ ਸੰਬੰਧਿਤ ਵਿਭਾਗ ਤੇ ਸਰਕਾਰ ਉਸ ਨੂੰ ਬਣਦਾ ਮੁਆਵਜ਼ਾ ਦੇ ਦੇਵੇ ਤਾਂ ਉਹ ਆਪਣੀ ਜ਼ਮੀਨ ਸਰਕਾਰ ਨੂੰ ਅਕਵਾਇਰ ਕਰਨ ਲਈ ਤਿਆਰ ਹੈ। ਉਹਨਾਂ ਕਿਹਾ ਕਿ ਉਸ ਦੀ ਇਹ ਜ਼ਮੀਨ ਪਿੰਡ ਸਮਸੇ ਦੇ ਰਕਬੇ ਦੇ ਵਿੱਚ ਆਉਂਦੀ ਹੈ।
ਪੈਲੀ ਮੇਰੀ ਮਾੜੀ ਬੁੱਚਿਆਂ 'ਚ, ਜੋ ਕਿ ਮੇਰਾ ਦਸ ਤੋਂ ਗਿਆਰਾਂ ਕਨਾਲਾਂ ਦੇ ਵਿੱਚ ਬਾਗ ਆ। ਬਹੁਤ ਵਾਰ ਇੱਥੇ ਅਫਸਰਸ਼ਾਹੀ ਆ ਚੁੱਕੀ ਹੈ, ਕਬਜ਼ੇ ਲਈ ਕਹਿੰਦੇ ਨੇ, ਜਦੋਂ ਮੁਆਵਜ਼ੇ ਦੀ ਗੱਲ ਚੱਲਦੀ ਹੈ ਤੇ ਨਾ ਨਹੀਂ ਕਰਦੇ, ਕਹਿ ਦਿੰਦੇ ਦੇ ਦਿਆਂਗੇ। ਅਜੇ ਤੱਕ ਸਾਨੂੰ ਨਹੀਂ ਦਿੱਤਾ ਗਿਆ। ਜਦੋਂ ਵੀ ਆਇਆ ਵਾ, ਐਨ ਐਚ ਆਇਆ ਵਾ ਜਾਂ ਦੂਜਾ ਲੋਕਲ ਆਪਣਾ ਪ੍ਰਸ਼ਾਸਨ ਆਇਆ, ਸਾਨੂੰ ਇਹੋ ਵਿਸ਼ਵਾਸ ਹੀ ਦਵਾਉਂਦੇ ਤੁਹਾਨੂੰ ਦੇ ਦਿਆਂਗੇ ਜੇ ਤੁਸੀਂ ਕਬਜ਼ਾ ਦੇ ਦਿਓ। ਮੇਰੇ ਕਹਿਣ ਦਾ ਭਾਵ ਇਹ ਵੀ ਸਾਨੂੰ ਸਾਡੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਸਰਕਾਰੀ ਦਾਇਰੇ ਦੇ ਹਿਸਾਬ ਨਾਲ। ਅਸੀਂ ਇਹ ਕਬਜ਼ਾ ਦੇਣ ਤੋਂ ਸਾਨੂੰ ਅਨਪਤੀ ਨਹੀਂ, ਕਬਜ਼ਾ ਹੀ ਦੇਣ ਨੂੰ ਤਿਆਰ ਹਾਂ, ਪਰ ਸਾਡਾ ਜੋ ਵੀ ਹੱਕ ਬਣਦਾ ਉਹਨੂੰ ਦਿੱਤਾ ਜਾਵੇ। ਬਾਗ ਦਾ ਜਿਹੜਾ ਕੋਈ ਪੈਲੀ ਦਾ ਰਹਿੰਦਾ ਉਹਦਾ ਵੀ ਦਿੱਤਾ ਜਾਵੇ, ਅਜੇ ਪੈਲੀ ਦੇ ਪੈਸੇ ਰਹਿੰਦੇ ਆ।
ਰਾਜਪੁਰਾ ਦੇ ਨਿੱਜੀ ਹੋਟਲ ਦੇ ਵਿੱਚ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਅਹਿਮ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਰਮੇਸ਼ ਪਹੋਜਾ ਨੂੰ ਸਰਬਸੰਮਤੀ ਦੇ ਨਾਲ ਤਿੰਨ ਸਾਲ ਲਈ ਵਪਾਰ ਮੰਡਲ ਦਾ ਪ੍ਰਧਾਨ ਚੁਣਿਆ ਗਿਆ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਵਪਾਰ ਮੰਡਲ ਨੂੰ ਬਿਲਡਿੰਗ ਵੀ ਦਿੱਤੀ ਹੈ। ਉਹਨਾਂ ਕਿਹਾ ਕਿ ਹਰ ਮਹੀਨੇ ਇਸ ਬਿਲਡਿੰਗ ਦੇ ਵਿੱਚ ਐਸਡੀਐਮ ਰਾਜਪੁਰਾ, ਈਓ ਰਾਜਪੁਰਾ ਤੇ ਜੀਐਸਟੀ ਦੇ ਅਧਿਕਾਰੀਆਂ ਵੱਲੋਂ ਵਪਾਰੀਆਂ ਦੇ ਨਾਲ ਮੀਟਿੰਗ ਕੀਤੀ ਜਾਏਗੀ। ਉਹਨਾਂ ਕਿਹਾ ਕਿ ਕਿਸੇ ਵੀ ਦੁਕਾਨਦਾਰ ਵਪਾਰੀ ਵੀਰ ਨੂੰ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ
ਇਸ ਮੌਕੇ ਨਵੇਂ ਚੁਣੇ ਪ੍ਰਧਾਨ ਰਮੇਸ਼ ਪੂਜਾ ਨੇ ਸਮੁੱਚੇ ਦੁਕਾਨਦਾਰਾਂ ਤੇ ਕਾਰੋਬਾਰੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗਾ ਤੇ ਕਾਰੋਬਾਰੀਆਂ ਦਾ ਵੀ ਧੰਨਵਾਦ ਕੀਤਾ।
ਦੇਖੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਾਫੀ ਦੇਰ ਤੋਂ ਵਪਾਰ ਮੰਡਲ ਦੀ ਚੋਣ, ਪ੍ਰਧਾਨ ਦੀ ਚੋਣ ਕਾਫੀ ਦੇਰ ਤੋਂ ਲਟਕ ਰਹੀ ਸੀਗੀ, ਅੱਜ ਉਹ ਵਪਾਰੀ ਭਰਾਵਾਂ ਨੇ ਆਪਣਾ ਪ੍ਰਧਾਨ ਸਰਬਸੰਮਤੀ ਨਾਲ ਚੁਣਿਆ। ਤਾਂ ਮੈਂ ਸਾਰੇ ਜਿਹੜਾ ਨਵਾਂ ਵਪਾਰ ਮੰਡਲ ਚੁਣਿਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਨਵਾਂ ਵਪਾਰ ਮੰਡਲ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ ਜੋ ਉਹਨਾਂ ਦੀਆਂ ਪ੍ਰੋਬਲਮ ਹੈ ਉਹਨਾਂ ਨੂੰ ਦੂਰ ਕਰਨਗੇ ਔਰ ਰਾਜਪੁਰਾ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਣਗੇ।
ਅੱਜ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਸਹਿਬਾਨਾਂ ਦੇ ਵੱਲੋਂ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਡਾਕਟਰਾਂ ਨੇ ਦੱਸਿਆ ਕਿ ਪਹਿਲਾਂ ਅਸੀਂ ਇਹ ਹੜਤਾਲ ਪੂਰੇ ਦਿਨ ਦੀ ਕਰਨੀ ਸੀ, ਪਰੰਤੂ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਇਸ ਨੂੰ ਘਟਾ ਕੇ ਗਿਆਰਾਂ ਵਜੇ ਤੱਕ ਦਾ ਕਰ ਦਿੱਤਾ ਗਿਆ ਸੀ। ਤੇ ਉਹਨਾਂ ਕਿਹਾ ਕਿ ਇਹ ਹੜਤਾਲ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ, ਜਿਸ ਕਾਰਨ ਮਰੀਜ਼ ਇੱਥੇ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ ਹੈ। ਤੇ ਡਾਕਟਰ ਸਾਹਿਬਾਨਾਂ ਨੇ ਇਹ ਵੀ ਕਿਹਾ ਕਿ ਸਾਡੀ ਹੜਤਾਲ ਸਿਰਫ ਗਿਆਰਾਂ ਵਜੇ ਤੱਕ ਹੈ, ਲੇਕਿਨ ਉਸ ਤੋਂ ਬਾਅਦ ਅਸੀਂ ਜਿੰਨੇ ਵੀ ਮਰੀਜ਼ ਹਨ ਉਹਨਾਂ ਸਾਰਿਆਂ ਨੂੰ ਦੇਖ ਕੇ ਹੀ ਭੇਜਾਂਗੇ। ਉਹਨਾਂ ਕਿਹਾ ਕਿ ਇਹ ਬੜੀ ਹੈਰਾਨੀਜਨਕ ਵਾਲੀ ਗੱਲ ਹੈ ਕਿ ਉੱਨੀ ਸੌ ਇਕਾਨਵੇਂ ਤੋਂ ਬਾਅਦ ਡਾਕਟਰ ਸਾਹਿਬਾਨਾਂ ਦੀਆਂ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ ਤੇ ਆਉਣ ਵੇਲੇ ਵੀ ਚਾਰ ਸੌ ਪੋਸਟਾਂ ਦੇ ਵਿੱਚੋਂ ਅਠਾਰਾਂ ਸੌ ਡਾਕਟਰ ਹੀ ਕੰਮ ਕਰਦੇ ਨੇ। ਡਾਕਟਰਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਹੈ ਤੇ ਸਾਡਾ ਇਹ ਹੜਤਾਲ ਤਿੰਨ ਦਿਨ ਚੱਲੇਗੀ, ਲੇਕਿਨ ਜੇ ਸਾਡੇ ਨਾਲ ਕੋਈ ਮੰਤਰੀ ਗੱਲ ਨਹੀਂ ਕਰਦਾ ਤਾਂ ਅਸੀਂ ਇਸ ਹੜਤਾਲ ਨੂੰ ਅੱਗੇ ਵਧਾ ਦਿਆਂਗੇ।
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ
ਤੇ ਕਿਹਾ ਕਿ ਸਾਡੀਆਂ ਮੀਟਿੰਗਾਂ ਕਈ ਵਾਰ ਹੋ ਚੁੱਕੀਆਂ ਨੇ, ਲੇਕਿਨ ਹੱਲ ਕੋਈ ਵੀ ਨਹੀਂ ਨਿਕਲਿਆ। ਡਾਕਟਰ ਸਾਹਿਬਾਨ ਨੇ ਕਿਹਾ ਕਿ ਸਾਡਾ ਇਹ ਜੋ ਸੰਘਰਸ਼ ਹੈ ਆਮ ਲੋਕਾਂ ਦੇ ਹੱਕਾਂ ਤੇ ਡਾਕਟਰਾਂ ਦੇ ਹੱਕਾਂ ਦੇ ਲਈ ਹੈ।
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ, ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ ਗਿਆਰਾਂ ਵਜੇ ਤੱਕ ਕਰਤਾ। ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਭਰਤੀ ਹੋ ਨਹੀਂ ਰਹੀ ਰੈਗੂਲਰ ਬੇਸ ਤੇ, ਡਾਕਟਰ ਬਹੁਤ ਘੱਟ ਨੇ, ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ। ਇਹ ਬੜੀ ਹੈਰਾਨੀਜਨਕ ਗੱਲ ਹੈ ਵੀ ਉੱਨੀ ਸੌ ਇਕਾਨਵੇਂ ਤੋਂ ਬਾਅਦ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ। ਚਲੋ ਜੇ ਆਪਾਂ ਉੱਨੀ ਸੌ ਇਕਾਨਵੇਂ ਦੀ ਵੀ ਗੱਲ ਕਰੀਏ, ਉਦੋਂ ਛਿਆਲੀ ਸੌ ਪੋਸਟਾਂ ਦੇ ਵਿੱਚੋਂ ਸਿਰਫ ਅਠਾਰਾਂ ਸੌ ਡਾਕਟਰ ਕੰਮ ਕਰ ਰਿਹਾ। ਉਹਦਾ ਨਤੀਜਾ ਇਹ ਨਿਕਲਦਾ ਹੈ ਵੀ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ, ਤਾਂ ਫਿਰ ਡਿਊਟੀ ਤੇ ਸਵੇਰੇ ਜਦੋਂ ਨਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ, ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ, ਪੇਸ਼ੈਂਟ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੁੰਦਾ। ਦੂਸਰੀ ਗੱਲ ਇਹ ਹੈ ਵੀ ਕੈਲਕਟਾ ਕਾਂਡ ਤੋਂ ਬਾਅਦ ਕੈਲਕਟਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ, ਦੁਨੀਆ 'ਚ ਫੈਲਿਆ, ਉਸ ਤੋਂ ਬਾਅਦ ਵੀ ਤੇਰਾਂ ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ, ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ ਐਫ ਆਈ ਆਰ ਕਰਾਈਆਂ ਨੇ। ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ, ਸੇਫਟੀ ਇਨਸ਼ੋਰ ਨਹੀਂ ਕਰ ਪਾ ਰਹੇ। ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ ਸੱਠ ਪਰਸੈਂਟ ਜਿਹੜਾ ਸਟਾਫ ਹੈ ਉਹ ਫੀਮੇਲ ਸਟਾਫ ਹੈ, ਉਹ ਕੰਮ ਕਰਨ ਤੋਂ ਹੀ ਡਰ ਰਿਹਾ।
ਮਾਮਲਾ ਜ਼ੀਰਕਪੁਰ ਦਾ ਹੈ, ਜਿੱਥੇ ਸੀਐਸਸੀ ਜ਼ੀਰਕਪੁਰ ਡਕੋਲੀ ਵਿਖੇ ਤਾਇਨਾਤ ਅੱਠ ਮਹੀਨਿਆਂ ਦੀ ਗਰਭਵਤੀ ਮੈਡੀਕਲ ਅਫਸਰ ਡਾਕਟਰ ਪ੍ਰਭਜੋਤ ਕੌਰ ਤੇ ਮੈਡੀਕਲ ਸੈਂਟਰ ਦੇ ਵਿੱਚ ਚੋਰੀ ਦੌਰਾਨ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਘਟਨਾ ਬੀਤੀ ਸ਼ਾਮ ਉਸ ਸਮੇਂ ਵਾਪਰੀ ਜਦੋਂ ਦੋ ਸ਼ੱਕੀ ਵਿਅਕਤੀਆਂ ਨੇ ਜ਼ਬਰਦਸਤੀ ਸੈਂਟਰ ਦੇ ਇੰਜੈਕਸ਼ਨ ਰੂਮ ਦੇ ਵਿੱਚ ਦਾਖਲ ਹੋ ਕੇ ਟੀਕੇ ਤੇ ਸਰਿੰਜਾਂ ਚੋਰੀ ਕਰ ਲਈਆਂ। ਜਦੋਂ ਡਾਕਟਰ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਡਾਕਟਰ ਨੂੰ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਇਸ ਘਟਨਾ ਤੋਂ ਪੀੜਿਤ ਡਾਕਟਰ ਪ੍ਰਭਜੋਤ ਕੌਰ ਨੇ ਮਾਮਲੇ ਸੰਬੰਧੀ ਐਫ ਆਈ ਆਰ ਦਰਜ ਕਰਨ ਤੇ ਆਪਣੀ ਸੁਰੱਖਿਆ ਨੂੰ ਲੈ ਕੇ ਕੇਂਦਰ 'ਚ ਚੌਵੀ ਘੰਟੇ ਸੁਰੱਖਿਆ ਦੀ ਮੰਗ ਕੀਤੀ ਹੈ।
ਅਤੇ ਇਹਨਾਂ ਨੇ ਮੈਨੂੰ ਇੰਸੀਡੈਂਸ ਬਾਰੇ ਦੱਸਿਆ। ਮੈਂ ਨਾਲ ਦੀ ਨਾਲ ਉਹਦੀ ਮਤਲਬ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਮੈਂ ਪਹੁੰਚ ਗਿਆ ਇੱਥੇ ਅਤੇ ਉਸ ਤੋਂ ਬਾਅਦ ਅਸੀਂ ਇੱਕ ਇੰਸਟੀਟਿਊਸ਼ਨਲ ਐਫ ਆਈ ਆਰ ਦਰਜ ਕਰਾਤੀ ਐਸ ਐਮ ਓ ਦੇ ਬਿਹਾਫ 'ਤੇ ਅਤੇ ਉਹਦੀ ਕਾਰਵਾਈ ਚੱਲ ਰਹੀ ਆ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਬਣਦੀ ਕਾਰਵਾਈ ਪੁਲਿਸ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਕੱਲ੍ਹ ਤੱਕ ਅਸੀਂ ਬੰਦੇ ਦੇ ਅਸੀਂ ਉਹਨੂੰ ਉਹ ਕਰ ਲਾਂਗੇ, ਟਰੇਸ ਕਰ ਲਾਂਗੇ ਅਤੇ।
ਟਰੇਸ ਕਰ ਲਾਂਗੇ।
ਉਧਰ ਜਲੰਧਰ ਵਿਖੇ ਵੀ ਅੱਜ ਡਾਕਟਰ ਹੜਤਾਲ ਤੇ ਨੇ। ਸਿਵਲ ਹਸਪਤਾਲ ਜਲੰਧਰ ਦੇ ਪੀਸੀਐਮ ਐਸ ਡਾਕਟਰ ਵੱਲੋਂ ਓਪੀਡੀ ਬੰਦ ਕਰ ਦਿੱਤੀ ਗਈ। ਡਾਕਟਰ ਦਾ ਕਹਿਣਾ ਹੈ ਕਿ ਸਰਕਾਰ ਉਸ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਜਿਸ ਕਾਰਨ ਉਸ ਨੂੰ ਵਾਰ-ਵਾਰ ਹੜਤਾਲ ਕਰਨੀ ਪੈਂਦੀ ਹੈ। ਸ਼ਨੀਵਾਰ ਦੇਰ ਸ਼ਾਮ ਸਰਕਾਰ ਨੇ ਡਾਕਟਰਾਂ ਨੂੰ ਮਨਾਉਣ ਲਈ ਭਰੋਸੇ ਨਾਲ ਭਰਿਆ ਪੱਤਰ ਵੀ ਜਾਰੀ ਕੀਤਾ ਸੀ। ਸਰਕਾਰ ਤੋਂ ਭਰੋਸਾ ਮਿਲਣ ਤੋਂ ਬਾਅਦ ਡਾਕਟਰਾਂ ਨੇ ਹੜਤਾਲ ਨਹੀਂ ਕੀਤੀ ਸੀ, ਸਗੋਂ ਇਸ ਨੂੰ ਤਿੰਨ ਪੜਾਵਾਂ ਦੇ ਵਿੱਚ ਵੰਡ ਦਿੱਤਾ ਹੈ। ਅੱਜ ਤੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਰਾਤ ਗਿਆਰਾਂ ਵਜੇ ਤੱਕ ਓਪੀਡੀ ਨਹੀਂ ਚੱਲੇਗੀ। Punjab civil medical services association ਨੇ ਸਰਕਾਰ ਦੇ ਭਰੋਸੇ ਦੇ ਬਾਵਜੂਦ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਹੈ। ਗਿਆਰਾਂ ਸਤੰਬਰ ਨੂੰ ਡਾਕਟਰਾਂ ਤੇ ਸਰਕਾਰ ਵਿਚਾਲੇ ਮੀਟਿੰਗ ਵੀ ਹੋਵੇਗੀ। ਐਸੋਸੀਏਸ਼ਨ ਦੇ ਵੱਲੋਂ ਇਹ ਅੰਦੋਲਨ ਹਸਪਤਾਲ ਦੇ ਵਿੱਚ ਡਾਕਟਰਾਂ ਤੇ ਮੈਡੀਕਲ ਸਟਾਫ ਦੀ ਸੁਰੱਖਿਆ ਲਈ ਤੇ ਰੈਗੂਲਰ ਤਨਖਾਹਾਂ ਦੇ ਵਿੱਚ ਵਾਧੇ ਦੇ ਹੁਕਮ ਜਾਰੀ ਕਰਨ ਲਈ ਕੀਤਾ ਜਾ ਰਿਹਾ ਹੈ। ਸੈਂਟਰਲ ਟਾਊਨ 'ਚ ਨਕਾਬਪੋਸ਼ ਲੁਟੇਰਿਆਂ ਨੇ ਇੱਕ ਈ ਰਿਕਸ਼ਾ ਚਾਲਕ ਤੇ ਚਾਕੂ ਨਾਲ ਹਮਲਾ ਕਰਕੇ ਨਕਦੀ ਲੁੱਟ ਲਈ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸੀਸੀਟੀਵੀ ਫੁਟੇਜ ਦੇ ਵਿੱਚ ਦੋ ਨਕਾਬਪੋਸ਼ ਲੁਟੇਰਿਆਂ ਨੇ ਈ ਰਿਕਸ਼ਾ ਚਾਲਕ ਨੂੰ ਘੇਰ ਲਿਆ ਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਜਲੰਧਰ ਦਾ ਹੈ, ਜਦੋਂ ਉਸ ਲੁਟੇਰੇ ਨੇ ਉਸ ਈ ਰਿਕਸ਼ਾ ਨੇ ਲੁਟੇਰਿਆਂ ਦਾ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਉਸ ਤੇ ਤਲਵਾਰ ਨਾਲ ਹਮਲਾ ਵੀ ਕਰ ਦਿੱਤਾ। ਈ ਰਿਕਸ਼ਾ ਚਾਲਕ ਦਾ ਰੌਲਾ ਸੁਣ ਕੇ ਨੇੜੇ ਘਰ ਦਾ ਇੱਕ ਵਿਅਕਤੀ ਬਾਹਰ ਆਇਆ ਤੇ ਲੁਟੇਰਿਆਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਤਾਂ ਲੁਟੇਰਿਆਂ ਨੇ ਉਸ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਲ-ਬਾਲ ਬਚ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਏਐਸਆਈ ਦਲਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਕਿਹਾ ਕਿ ਉਹਨਾਂ ਸੀਸੀਟੀਵੀ ਫੁਟੇਜ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਥਾਣਾ ਇੰਚਾਰਜ ਨੇ ਕਿਹਾ ਕਿ ਮੁਲਜ਼ਮਾਂ ਨੂੰ ਜਲਦੀ।
एक ऑटो ने ऑटो वाले ने बैठाया पीछे पीछे। एक ऑटो ने ऑटो वाले ने बैठाया पीछे पीछे मेरे को, पीछे पीछे मेरे गाड़ी के था जो दो बंदा बैठाया था, वो दो बंदा मेरे वो गली के आगे लेके गए हैं, चाकू निकाल के मेरे गर्दन पे छुरी रख दिया, सारा पैसा मार मार के निकाल लिया। तो इधर से लेके फिर जा रहे थे, मेरी बैटरी बेच लेती। तब इसमें गाड़ी जब बहुत ज़बरदस्ती किया हूँ तब उसका पन्ना छोड़ के मैं छोड़ पाया, उसका चेहरा ही फोटो में आ रहा है।
ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਜਠੌਰ ਵਿਖੇ ਬਾਬਾ ਕਲਿਆਣਾ ਸਾਹਿਬ ਗੁਰਦੁਆਰਾ ਸਾਹਿਬ ਦਾ ਪਾਠੀ ਸਿੰਘ ਨੂੰ ਪਿੰਡ ਦੇ ਨੌਜਵਾਨ ਯੂਕੇ ਤੇ ਕੈਨੇਡਾ ਗਏ ਨੇ। ਉਹਨਾਂ ਵੱਲੋਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਬਾਬਾ ਜੀ ਨੂੰ ਦੋ ਤੋਲੇ ਦਾ ਸੋਨੇ ਦਾ ਕੈਂਠਾ ਜਿਹੜਾ ਕਿ ਭੇਟ ਕੀਤਾ ਤੇ ਪੂਰੇ ਪੰਜਾਬ 'ਚ ਇਹਨਾਂ ਪਰਿਵਾਰਾਂ ਦੀ ਤੇ ਇਹਨਾਂ ਦੇ ਪਿੰਡ ਦੀ ਚਰਚਾ ਹੋਈ ਹੈ। ਹਰ ਪਾਸੇ ਲੋਕ ਸ਼ਲਾਘਾ ਕਰਦੇ ਨੇ ਵੀ ਆਪਣੇ ਗੁਰੂ ਘਰ ਦੇ ਵਜ਼ੀਰ ਪਾਠੀ ਸਿੰਘ ਨੂੰ ਜਿਹੜਾ ਕਿ ਸਨਮਾਨਿਤ ਕਰਨਾ ਚਾਹੀਦਾ ਹੈ ਤਾਂ ਜੋ ਕਿ ਸਾਡੇ ਆਉਣ ਵਾਲੇ ਬੱਚੇ ਵੀ ਇਸੇ ਗੁਰੂ ਵਾਲੇ ਤੇ ਬਾਣੀ ਦੇ ਨਾਲ ਜੁੜਨ।
ਬਹੁਤ ਖੁਸ਼ੀ ਆ ਜੀ ਇਹ ਗੱਲ ਦੀ।
ਹੂੰ
ਸੰਗਤ ਅਰਦਾਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ।
ਹੂੰ
ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ, ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਕਹਿ ਦਿੱਤਾ ਬਾਬਾ ਤੈਨੂੰ ਸਨਮਾਨਿਤ ਕਰਨਾ ਆ।
ਹੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਅਹ, ਪਾਠ ਕਰਦਿਆਂ, ਸੇਵਾ ਲੈਂਦੇ ਨੂੰ?
ਮੈਨੂੰ ਇੱਥੇ ਅੱਠ ਨੌ ਸਾਲ ਹੋ ਗਏ, ਤਾਂ ਮੈਨੂੰ ਦਸ ਬਾਰਾਂ ਸਾਲ ਹੋ ਗਏ ਪਾਠ ਕਰਦੇ ਨੂੰ।
ਹੂੰ ਕਦੀ ਇਸ ਤਰ੍ਹਾਂ ਦਾ ਮਾਨ ਸਨਮਾਨ ਹੋਇਆ ਕਦੀ ਪਹਿਲੀ ਵਾਰੀ?
ਨਹੀਂ, ਆ ਪਹਿਲੀ ਵਾਰੀ ਆ।
ਪਹਿਲੀ ਵਾਰੀ।
ਉਸ ਤਰ੍ਹਾਂ ਮਾੜਾ ਛੋਟਾ ਮੋਟਾ ਚਲੋ ਚੱਲਦਾ ਰਹਿੰਦਾ ਕੰਮ, ਤੇ ਆਹ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ 'ਚ, ਪਹਿਲੀ ਵਾਰ ਆ ਜੀ, ਅਲੱਗ ਅਲੱਗ ਪਿੰਡਾਂ, ਦਸਾਂ ਵੀਹਾਂ ਪਿੰਡਾਂ ਜੀ।
ਹੂੰ ਹੁਣ ਕਿੰਨਾ ਹੂੰ ਤੇ ਅੱਜ ਤੁਹਾਨੂੰ ਸਨਮਾਨਿਤ ਕੀਤਾ, ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆਈ?
ਹਾਂਜੀ, ਮਨ ਨੂੰ ਖੁਸ਼ੀ ਬਹੁਤ ਜੀ, ਬਹੁਤ ਜ਼ਿਆਦਾ ਖੁਸ਼ੀ ਆ।
ਲਾਇਨਸ ਕਲੱਬ ਅੰਮ੍ਰਿਤਸਰ ਮੇਨ ਵੱਲੋਂ ਪ੍ਰਧਾਨ ਮੁਨੀਸ਼ ਧੀਰ, ਪ੍ਰੋਜੈਕਟ ਚੇਅਰਮੈਨ ਨੋਨਿਸ਼ ਬਹਿਲ ਦੀ ਅਗਵਾਈ ਹੇਠ ਡੀਏਵੀ ਪਬਲਿਕ ਸਕੂਲ ਵਿਖੇ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ ਦੇ ਜਨਮ ਦਿਨ ਨੂੰ ਸਮਰਪਿਤ ਅਧਿਆਪਕ ਅਧਿਆਪਕ ਦਿਵਸ ਮਨਾਇਆ ਗਿਆ। ਅਧਿਆਪਕਾਂ ਨੂੰ ਵਧਾਈ ਦਿੰਦਿਆਂ ਨੋਨਿਸ਼ ਬਹਿਲ ਨੇ ਕਿਹਾ ਕਿ ਅਧਿਆਪਕ ਦਿਵਸ ਅਧਿਆਪਕਾਂ ਦੀ ਪ੍ਰਸ਼ੰਸਾ ਲਈ ਇੱਕ ਵਿਸ਼ੇਸ਼ ਦਿਨ ਹੈ। ਅਧਿਆਪਕ ਰਾਸ਼ਟਰ ਨਿਰਮਾਤਾ ਨੇ ਤੇ ਸਮਾਜ ਦੇ ਸਕਾਰਾਤਮਕ ਨਿਰਮਾਣ ਦੇ ਵਿੱਚ ਮੁੱਢਲੀ ਭੂਮਿਕਾ ਨਿਭਾਉਂਦੇ ਨੇ। ਉਹਨਾਂ ਦੇ ਯੋਗਦਾਨ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਮੌਕੇ ਸਿੱਖਿਆ ਦੇ ਖੇਤਰ ਦੇ ਵਿੱਚ ਯੋਗਦਾਨ ਲਈ ਸਕੂਲਾਂ ਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਕੂਲ ਦੀ ਪ੍ਰਿੰਸੀਪਲ ਪੱਲਵੀ ਸੇਠੀ ਨੇ ਲਾਇਨਸ ਕਲੱਬ ਅੰਮ੍ਰਿਤਸਰ ਮੇਨ ਦਾ ਧੰਨਵਾਦ ਕੀਤਾ। ਇਸ ਮੌਕੇ ਤੇ Lions R M Chauhan, Lions Rana Sher Singh, Lions K S Arora ਸਮੇਤ ਕਈ ਹੋਰ ਮੈਂਬਰ ਵੀ ਹਾਜ਼ਰ ਰਹੇ।
ਅਕਾਲੀ ਦਲ ਦੀਆਂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਰਹੀਆਂ ਅਕਾਲੀ ਸਰਕਾਰਾਂ ਸਮੇਤ ਕੈਬਨਿਟ ਮੰਤਰੀ ਰਹੇ ਪਰਮਿੰਦਰ ਸਿੰਘ ਢੀਂਡਸਾ ਸਿੰਘ ਸਾਹਿਬਾਨ ਵੱਲੋਂ ਪਿਛਲੇ ਦਿਨੀ ਜਾਰੀ ਆਦੇਸ਼ ਅਨੁਸਾਰ ਅੱਜ ਆਪਣਾ ਸਪਸ਼ਟੀਕਰਨ ਦੇਣ ਲਈ ਸ੍ਰੀ ਅਕਾਲ ਤਖਤ ਸਕੱਤਰੇਤ ਵਿਖੇ ਪਹੁੰਚੇ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣ ਉਪਰੰਤ ਉਹਨਾਂ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਪੱਤਰ ਸੌਂਪਿਆ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਆਦੇਸ਼ ਹੋਵੇਗਾ ਉਹ ਉਸ ਤੇ ਫੁੱਲ ਚੜਾਉਣਗੇ। ਅਕਾਲੀ ਦਲ ਵਿਵਾਦ ਸੰਬੰਧੀ ਸਿੰਘ ਸਾਹਿਬਾਨ ਵੱਲੋਂ ਬੀਤੇ ਦਿਨੀ ਸਤਾਰਾਂ ਸਾਬਕਾ ਅਕਾਲੀ ਮੰਤਰੀਆਂ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਮੰਗੇ ਗਏ ਸਪਸ਼ਟੀਕਰਨ ਦੇ ਸਬੰਧ ਦੇ ਵਿੱਚ ਅੱਜ ਸਾਬਕਾ ਅਕਾਲੀ ਮੰਤਰੀ ਸੋਹਣ ਸਿੰਘ ਠੰਡਲ ਸ੍ਰੀ ਅਕਾਲ ਤਖਤ ਸਕੱਤਰੇਤ ਵਿਖੇ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ। ਇਸ ਮੌਕੇ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਸਿੰਘ ਸਾਹਿਬਾਨ ਦੇ ਆਦੇਸ਼ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਅੱਜ ਦੇ ਦਿੱਤਾ ਹੈ ਤੇ ਜੋ ਵੀ ਸਿੰਘ ਸਾਹਿਬਾਨ ਦਾ ਹੁਕਮ ਹੋਵੇਗਾ ਉਸ ਦੀ ਪੂਰੀ ਤਰ੍ਹਾਂ ਪਾਲਣਾ ਕਰਨਗੇ।
ਦੇਖੋ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ, ਸਾਰਾ ਅਸੀਂ ਸ਼੍ਰੋਮ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਿਰਮੌਰ ਹੈ।
Punjabi news ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ, ਪਰ ਫਿਲਹਾਲ ਮੈਨੂੰ ਦਿਓ ਇਜਾਜ਼ਤ। ਜਾਣ ਤੋਂ ਪਹਿਲਾਂ ਇੱਕ ਰੁਖ ਮੌਸਮ ਦੇ ਹਾਲ ਵੱਲ।